ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਦਾ ਨਾਮ ਹੈ ਪਿੰਡ ਕਲਿਹਾਣਾ ਵਾਲੇ। ਤੁਹਾਨੂੰ ਸਾਡੀ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਇਸ ਤਰ੍ਹਾਂ ਅਗਲੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਸਾਡੀ ਵੀਡੀਓ ਜੀ ਹੁਣ ਰੈਗੂਲਰ ਨਹੀਂ ਆਇਆ ਕਰੂਗੀ। ਸਾਡੀ ਵੀਡੀਓ ਜੀ ਵੀਰਵਾਰ, ਸ਼ਨੀਵਾਰ ਤੇ ਐਤਵਾਰ ਨੂੰ ਆਇਆ ਕਰੂ ਸਵੇਰੇ ਦਸ ਵਜੇ ਜੀ। ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਆ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰੋ, ਕਮੈਂਟ ਕਰਿਓ। ਧੰਨਵਾਦ।
ਕਰੀਆਂ ਬਾਈ।
ਆ ਜਾ ਕਰੀਏ ਮੱਲਾ।
ਹਾਂ ਬਾਈ।
ਹੋਰ ਕਿਵੇਂ?
ਹੋਰ ਕਿਵੇਂ ਆ ਵੀਰ?
ਵਧੀਆ।
ਤੂੰ ਯਾਰ ਕੱਲ ਚੰਗਾ ਕੰਮ ਕਰੇ ਯਾਰ ਸਾਡੇ ਨਾਲ। ਹੋਰ ਲਾਰਾ ਲਾ ਕੇ ਮੁੜ ਕੇ ਆਈ ਨਹੀਂ ਯਾਰ ਇਹ। ਕਹਿੰਦਾ ਕੰਮ ਆ ਕੰਮ ਆ।
ਹੂੰ।
ਹਾਂ, ਫਿਰ ਕੰਮ ਕੀ ਕਰਨਾ?
ਚੱਲ ਯਾਰ ਹੁਣ ਹੁਣ ਦਾ ਟਰੈਕਟਰ ਅਸੀਂ ਯਾਰ ਫਿਰ ਠਹਿਰ ਕੇ ਹੀ ਲਵਾਂਗੇ ਯਾਰ।
ਹਜੇ ਲੈਂਦੇ ਨਹੀਂ ਹੈਗੇ ਯਾਰ।
ਅੱਛਾ, ਕੀ ਗੱਲ ਹੋ ਗਈ?
ਹਾਲ ਹੋਰ
ਕੀ ਗੱਲ ਹੋ ਗਈ?
ਨਹੀਂ, ਫੇਰ ਹੀ ਲਵਾਂਗੇ ਜੀਰੀ ਜੂਰੀ ਵੱਢ ਕੇ, ਫਿਰ ਗਾਹਾਂ ਨੂੰ ਕਿਹੜਾ ਦੇਖਾਂਗੇ।
ਯਾਰ। ਹਾਂ,
ਜੀਰੀ ਦਾੜੇ ਲਾਉਣੀ ਆ।
ਹੋਰ ਜੀਰੀ ਵੱਢ ਕੇ ਫੇਰ ਹੀ ਦੇਖਾਂਗੇ ਹੁਣ।
ਫੇਰ ਹੀ ਦੇਖਾਂਗੇ ਹੁਣ।
ਹੁਣ ਤਾਂ ਪੈਸੇ ਖਰਚ ਬਥੇਰੇ ਹੋ ਗਏ ਯਾਰ।
ਹੋਰ ਯਾਰ, ਹੌਲੇ ਤੁਹਾਡੇ ਤੋਂ ਉਹਨਾਂ ਕੰਮੇ ਸੀਰੀ ਰੱਖੇ ਹੋਏ ਨੇ, ਉਹ ਨੀ ਕੰਮ ਤੇ ਆਉਂਦੇ ਛੇਤੀ।
ਮੈਂ ਪੁੱਛਿਆ ਸੀਗਾ।
ਹੋਰ ਉਹਨਾਂ ਨੇ ਬਥੇਰਾ ਉਹ ਕਰਿਆ।
ਚੱਲ ਦੱਸ ਦਿਓ ਫਿਰ ਜੇ ਕਿਵੇਂ ਕਰਨਾ।
ਹੂੰ, ਨਾ ਹਜੇ ਨਹੀਂ ਲੈਂਦੇ, ਠਹਿਰ ਕੇ ਦੇਖਾਂਗੇ।
ਹਾਂ, ਹਾਲੇ ਤਾਂ ਚਾਹੀਦਾ ਨਹੀਂ।
ਜੇ ਕੋਈ ਨਿਗਾਹ ਚ ਹੋਇਆ ਦੇਖ ਲਿਓ ਯਾਰ।
ਹਾਂ।
ਹੋਇਆ ਨਿਗਾਹ ਚ ਕੋਈ ਵੇਚਦਾ।
ਹੂੰ।
ਨਵਾਂ ਤਾਂ ਨਹੀਂ ਲੈਂਦੇ, ਚੱਲਦੀ ਹੀ ਦੇਖ ਲਾਂਗੇ, ਕੋਈ ਨਟ ਨੁਟ ਯਾਰ ਨਹੀਂ ਕੋਈ ਹੋਰ ਦੇਖ ਲਾਂਗੇ ਜਿਹੜਾ ਮਿਲਿਆ।
ਹਾਂ, ਜਿਹੜਾ ਮਿਲਿਆ ਫੋੜ ਫਾੜਾ।
ਫਾੜ ਦਾ ਖੜਾ।
ਕਿੱਥੇ ਖੜਾ?
ਉਹ ਤੇ ਖੜਾ ਜਰਨੈਲ ਦੇ।
ਗਰਨੈਲ ਦੇ।
ਚੱਲ ਦੇਖ ਲਾਂਗੇ ਇਹ, ਫਿਰ ਠਹਿਰ ਕੇ ਹੀ ਲਵਾਂਗੇ ਯਾਰ, ਜੇ ਪੈਸਿਆਂ ਦੀ ਦਿੱਕਤ ਹੀ ਹੈ ਥੋੜੀ।
ਹਾਂ।
ਜੀਰੀ ਜੂਰੀ ਵੀ ਲਵਾਉਣੀ ਆ ਹਜੇ, ਫਿਰ ਤੈਨੂੰ ਪਤਾ ਪੈਸੇ ਦੀ ਤਾਂ ਲੋੜ ਹੈ।
ਹੋਰ ਸਾਡਾ ਸਾਰਾ ਕੰਮ ਵਿੱਚ ਪਿਆ ਯਾਰ ਹਾਲੇ।
ਖਣੀ ਯਾਰ ਜਰਨੈਲ ਨੇ ਵੇਚਤਾ ਖਣੀ, ਹੁਣ ਜੌਂਡੀ ਆਈ ਜਾਂਦੀ ਫੌੜ ਯਾਰ, ਕੱਲ ਦੇਖਿਆ ਨੀ ਉਹਨੂੰ।
ਨਾ ਤੂੰ ਹੁਣ ਜੀਰੀ ਜੂਰੀ ਕ- ਕਿਹੜੇ ਤੋਂ ਲਵਾ ਰਿਹਾ, ਪੰਜਾਬੀਆਂ ਤੋਂ ਲਵਾ ਰਿਹਾ ਕਿ ਪਰਦੇਸੀਆਂ ਤੋਂ ਲਵਾ ਰਿਹਾ?
ਮੈਂ ਤਾਂ ਪੰਜਾਬੀਆਂ ਦੀ ਲਵਾਉਂਗਾ।
ਅੱਛਾ, ਅਸੀਂ ਵੀ ਯਾਰ ਸਾਡੇ ਪੁਰਾਣੇ ਬੰਦੇ ਨੇ ਇੱਕ ਤਾਂ ਪਰਦੇਸੀ, ਉਹਨਾਂ ਤੋਂ ਵੀ ਲਵਾਵਾਂਗੇ ਅਸੀਂ ਤਾਂ, ਨਾਲੇ ਪੰਜਾਬੀ ਤੋਂ ਲਵਾਵਾਂਗੇ।
ਓਏ ਉਹਨਾਂ ਦਾ ਮੇਰੇ ਉਹ ਤਾਂ ਸਾਲੇ ਖਰਚਾ ਬਹੁਤ ਕਰਾਉਂਦੇ ਨੇ।
ਖਰਚਾ ਤਾਂ ਕਰਵਾਉਂਦੇ, ਸਾਡੀ ਬਣੀ ਹੋਈ ਵਧੀਆ ਯਾਰ ਉਹਨਾਂ ਨਾਲ ਬੰਦਿਆਂ ਨਾਲ। ਹੂੰ।
ਹਾਂ, ਹਰੇਕ ਹਰੇਕ ਸਾਲ ਲਾ ਕੇ ਜਾਂਦੇ ਨੇ ਝੋਨਾ ਉਹ।
ਬੰਦੇ ਉਹ ਵੀ ਵਧੀਆ ਨੇ, ਆਪਣੀ ਲਾ ਕੇ ਜਾਂਦੇ ਨੇ।
ਪੰਜਾਬੀ ਵੀ ਲਾਉਂਦੇ ਨੇ, ਅਸੀਂ ਯਾਰ ਦੋਨਾਂ ਦਾ ਉਹ ਰੱਖਦੇ ਆ ਵੀ ਉਹ ਵੀ ਚੱਲ ਗਰੀਬ ਹੀ ਨੇ ਯਾਰ।
ਉਹ ਵੀ ਚੱਲ ਦੋ ਦੋ ਪੈਸੇ ਉਹਨਾਂ ਦੇ ਬਣ ਜਾਣਗੇ, ਦੋ ਇਹਨਾਂ ਦੇ ਬਣ ਜਾਣਗੇ ਚੱਲ।
ਹਾਂ ਯਾਰ, ਠੀਕ ਨੇ ਬੰਦੇ ਉਹ ਵੀ। ਪੰਜਾਬੀ ਵੀ ਠੀਕ ਨੇ ਆਪਣੇ, ਉਹ ਵੀ ਬਹੁਤ ਮਿਹਨਤ ਕਰਦੇ ਨੇ ਯਾਰ।
ਚੱਲ।
ਫਿਰ ਹੁਣ ਐ ਕਰਾਂ, ਸੀਰੀ ਲਵੇ ਜਾ ਕੇ ਆਵਾਂ ਫਿਰ। ਉਹ ਤਾਂ ਹੁਣ ਯਾਰ ਆਏ ਨਹੀਂ ਰਿਹਾ, ਬਹੁਤ ਔਖਾ ਹੋਇਆ ਪਿਆ ਤਾਂ ਫਿਰ ਕੰਮ ਕਰਦਾ।
ਉਹ ਨਾ ਆਪਾਂ ਐਵੇਂ ਕਰ, ਉਹਨੂੰ ਖੇਤ ਲਾ, ਖੇਤ ਚੱਲਦੇ ਆ ਹੁਣ ਆਪਾਂ।
ਖੇਤ ਆਪਾਂ ਚੱਲਦੇ ਆਂ, ਫੋਨ ਕਰਕੇ ਦੇਖਦਾ ਕੀ ਕਹਿੰਦਾ ਉਹ।
ਨਹੀਂ, ਐਵੇਂ ਕਰ, ਆਪਾਂ ਹੁਣ ਬਾਹਰ ਚੱਲਦੇ ਆ, ਮੋਟਰ ਇੱਧਰ ਹੀ ਲੰਘ ਜਾਣਾ ਉਹਦੇ ਘਰ ਕਣੀ ਨੀ।
ਹਾਂ,
ਤੂੰ ਅੰਦਰ ਜਾਈਂ, ਮੈਂ ਬਾਹਰ ਖੜ ਜੂ, ਗੱਲਬਾਤ ਕਰ ਲਈ ਇਹਨੇ ਫਿਰ ਆਪਾਂ ਖੇਤ।
ਫੋਨ ਤੇ ਪੁੱਛ ਤਾਂ ਲਈਏ ਵੀ ਆਊਗਾ ਕਿ ਨਹੀਂ ਆਊਗਾ।
ਹਾਂ, ਐਵੇਂ ਪੁੱਛ ਲਾ ਪ੍ਰਧਾਨ ਨੂੰ।
ਹੈਲੋ, ਉਹ ਬਾਬੇ ਕਿੱਥੇ ਆ ਯਾਰ? ਆਈ ਨਹੀਂ ਤੂੰ ਕੰਮ ਤੇ, ਬਹੁਤ ਦਿਨ ਹੋ ਗਏ।
ਅੱਛਾ, ਰਿਸ਼ਤੇਦਾਰੀ 'ਚ ਗਿਆ ਹੋਇਆ। ਚੱਲ ਠੀਕ ਆ। ਉਹਦਾ ਕਹਿੰਦਾ ਮੈਂ ਰਿਸ਼ਤੇਦਾਰੀ 'ਚ ਗਿਆ ਹੋਇਆ। ਉਹ ਹੈਗਾ ਬੋਲ ਜਾਂ ਮਾਰਦਾ ਉਹ, ਐਂ ਕਰਦੇ ਆ ਫਿਰ ਉਧਰ ਦੇਖ ਕੇ ਆਉਣੇ ਨਹੀਂ ਜਾ ਕੇ।
ਹਾਂ,
ਦੇਖ ਆਓ।
ਉਧਰ ਦੇਖਣਾ ਪਊਗਾ ਯਾਰ ਉਹਦਾ।
ਫਿਰ ਆਪਣਾ ਮੋਟਰਸਾਈਕਲ ਚੱਕ ਆਪਾਂ ਨਾਲੇ ਉਧਰ ਖੇਤ ਨੂੰ ਲੰਘ ਜਾਂਗੇ ਉਧਰ।
ਚੱਲ ਫਿਰ ਉਧਰ ਹੀ ਲੰਘ ਚੱਲਾਂਗੇ, ਨਾਲੇ ਉਹਨੂੰ ਦੇਖ ਲੈਂਦੇ ਹਾਂ, ਹੋਇਆ ਕੋਈ ਨਾਲ ਹੀ ਲੈ ਚੱਲਾਂਗੇ ਫਿਰ।
ਹਾਂ
ਚੱਲ ਠੀਕ ਆ, ਚੱਲ ਫਿਰ ਹੋਰ।
ਹਾਂ, ਨਾਲ ਹੀ ਬਿਠਾਵਾਂਗੇ ਉਹਨੂੰ। ਚਲੋ ਫਿਰ ਆ ਚਾਬੀ ਚੱਕ ਲੈ ਇੱਥੋਂ ਮੋਟਰਸਾਈਕਲ ਦੀ।
ਚਾਬੀ ਤਾਂ ਚੱਕ ਲਈ।
ਹਾਂ,
ਮੈਂ ਕਹਿੰਦਾ ਫਿਰ ਆਹ ਮੇਰਾ ਆਹ ਮੇਰਾ ਝੋਟੇ ਵਾਲੀ ਦੀ ਬਾਈਕ ਚਲੀ, ਝੋਟੇ ਤੇ ਉੱਤੇ ਯਾਰ ਸਕੂਟਰ ਦੀ ਬੱਲਾ ਬਾਈਕ ਚੱਲਦੇ ਆ।
ਬਾਹਰ ਚੱਲਦੇ ਆ ਫਿਰ, ਜਿਵੇਂ ਸਹੀ ਲੱਗਦਾ।
ਮੋਟਰਸਾਈਕਲ ਤਾਂ ਖੜਾ ਰਹਿਣ ਦੇ, ਪਹਿਲਾਂ ਸੈੱਟ ਬੈਠਿਆ ਜਾਊਗਾ ਤੇਥੋਂ।
ਹਾਂ
ਚੱਲ ਫਿਰ ਮੈਂ ਸਕੂਟਰ ਦੀ ਫਿਰ ਚੱਲਦੇ ਆ।
ਹਾਂ, ਇਹਨੇ ਮੋੜ ਮਾੜ ਇੰਨੇ ਮੈਂ ਆ ਗਿਆ।
ਚੱਲ ਠੀਕ ਆ, ਆ ਜਾ ਫਿਰ। ਮੈਂ ਇਹਨੇ ਕੱਢਦਾ।
ਚੱਲ ਇੰਨੇ ਮੈਂ ਪਾਣੀ ਪੂਣੀ ਪੀ ਲਾ।
ਬਸ ਪੀ ਲੈ ਤੂੰ, ਮੈਂ ਇਹਨੇ ਕੱਢਦਾ ਸਟਾਰਟ।
ਪਾਣੀ ਪੀ ਲਾ ਮੈਂ। ਚੱਲ ਪਾਣੀ ਪੀ ਲਿਆ। ਚੱਲ ਤੋੜ ਚੱਲੀ ਆਪਾਂ ਤਾਂ। ਓਏ ਆਹੀ ਆਉਂਦਾ ਲੱਕੀ ਦਾ ਘਰ। ਓਏ ਇਹੀ ਆ ਯਾਰ ਲੱਕੀ ਦਾ ਘਰ, ਜਾ ਕੇ ਆ ਮੜਾ ਜਿਹਾ ਯਾਰ,
ਮੈਂ ਦੇਖ ਕੇ ਆਉਣਾ, ਆਹੀ ਘਰ ਆ। ਹਾਂ, ਮੈਂ ਜਾ ਕੇ ਆਉਣਾ।
ਪੱਧਰ ਕਰਨ ਵਾਲਾ ਮੜਾ ਜਿਹਾ ਉਹ।
ਉਹ ਕਰੀਆਂ ਉਹ ਮੁੰਡਿਆ, ਉਹ ਕਰੀਆਂ ਮੁੰਡਿਆ, ਓਏ ਕਰੀਆਂ ਦਾ ਪਿਆ ਹੈਗਾ। ਓ ਉਹ ਛੋਟੂ ਉੱਠੇ ਯਾਰ,
ਆਇਓ, ਢਿੱਡ ਦੁਖਣ ਲੱਗ ਗਿਆ। ਸਰਦਾਰ ਜੀ, ਸ੍ਰੀ ਸਤਿ ਸ੍ਰੀ ਅਕਾਲ ਜੀ, ਬੈਠ ਜਾਓ।
ਉਹ ਆ ਨਹੀਂ ਰਿਹਾ, ਕੰਮ ਤੇ ਨਹੀਂ ਆ ਰਿਹਾ। ਸਤਿ ਸ੍ਰੀ ਅਕਾਲ। ਕੋਈ ਨਹੀਂ ਪੜਦਾ ਜਾਂਦੇ ਤੂੰ ਯਾਰ, ਕੰਮ ਤੇ ਆ।
ਢਿੱਡ ਦੁਖਣ ਲੱਗ ਗਿਆ, ਬੁਖਾਰ ਬਹੁਤ ਚੜ ਰਿਹਾ।
ਹਾਂ, ਦਵਾਈ ਦਵਾ ਨਾ ਕਰਾ ਯਾਰ। ਓਏ ਉਲਟੀ ਯਾਰ ਉੱਤੇ ਆ ਕਰ ਲਈ ਬਾਪੇ ਯਾਰ, ਤੂੰ ਯਾਰ ਆ ਜਾ, ਤੂੰ ਆ ਦਵਾਈ ਦਵਾ ਦਨੇ ਆ।
ਤੇ ਕੱਲ ਨੂੰ ਆ ਜਾਊ, ਕੱਲ ਨੂੰ ਆ ਜਾਊ।
ਹੈ? ਚੱਲ ਕੱਲ੍ਹ ਨੂੰ ਆ ਜੀ, ਠੀਕ ਆ ਫਿਰ ਕੱਲ੍ਹ ਨੂੰ ਪੱਕਾ ਆ ਜੀ।
ਪੱਕਾ ਪੱਕਾ ਹੀ ਹੂੰ, ਕੱਚਾ ਨਹੀਂ ਆਂਦਾ।
ਹਾਂ, ਕੱਲ੍ਹ ਨੂੰ ਆਏ। ਚਲੋ ਮੈਂ ਜਾਂਦਾ ਫਿਰ, ਖੇਤ ਜਾ ਕੇ ਆਉਣਾ, ਕੱਲ੍ਹ ਨੂੰ ਪੱਕਾ ਆ ਜੀ, ਠੀਕ ਹੈ।
ਠੀਕ ਆ, ਵਧੀਆ ਬਣ ਗਿਆ। ਪਾਣੀ ਕੱਲ ਨੂੰ ਕੁੱਲੂ ਜਾਂਦੇ। ਪੋ ਪੋ ਪੋ, ਮੌਜ ਕਰੋ, ਮੌਜ ਕਰੋ।
ਕੀ ਕਹਿੰਦਾ ਪ੍ਰਧਾਨ?
ਉਹ ਤਾਂ ਯਾਰ ਬਿਮਾਰ ਹੈ।
ਬਿਮਾਰ ਨੂੰ ਕੀ ਹੋ ਗਿਆ ਉਹਨੂੰ? ਚੱਲ ਚੱਕ ਸਕੂਟਰ ਇਹਦਾ ਲਾਤਾ।
ਢੱਕਣ ਜਿਹਾ ਖੁੱਲ ਜਾਂਦਾ ਯਾਰ ਇਹਦਾ।
ਇੱਥੇ ਲਾ ਤੈਨੂੰ ਚੱਕ।
Young blood.